ਤਨਖਾਹ ਨਾ ਦੇਣ ਕਾਰਨ ਡਰਾਈਵਰ ਨੇ ਗੱਡੀ ਰੋਕੀ।
उस्ताद जी, आपके साथ कोई मारपीट तो नहीं की हमने?
ਨਹੀਂ ਜੀ, ਨਹੀਂ।
है ना?
ਇਹ ਡਰਾਈਵਰ।
ਇਹਨੇ ਉਸਤਾਦ ਜੀ, ਜਿਹੜਾ ਇਹ ਮਾਲਿਕ ਹੈ ਨਾ, ਮਾਲਕਣ ਹੈ ਗੱਡੀ ਦੀ,
ਹਾਂਜੀ ਹਾਂਜੀ,
ਵੀਡੀਓ ਪੂਰੀ ਦੇਖਿਓ, ਲਾਸਟ ਤੱਕ ਦੇਖੋ ਕਿਆ ਗੱਲਾਂ ਹੋ ਰਹੀਆਂ ਇਹਦੇ ਵਿੱਚ।
ਇਹ ਦੋ ਮਹੀਨੇ ਗੱਡੀ ਚਲਾਈ ਦੀ, ਠੀਕ ਹੈ ਨਾ? ਉਹਨੇ ਤਨਖਾਹ ਦਿੱਤੀ ਨੋ, ਖਰਚਾ ਵੀ ਨੇ ਅੱਧਾ ਆਪਣੀ ਜੇਬ ਤੇ ਕੀਤਾ ਜੀ, ਹਨਾ?
ਸਹੀ ਗੱਲ, ਸਹੀ ਗੱਲ।
ਹੁਣ ਜਦ ਇਹ ਕਹਿੰਦੇ ਵੀ ਤਨਖਾਹ ਦੇ ਦੇ, ਤਾਂ ਬੋਲਦੀ ਅੱਜ ਦਊਂਗੀ, ਕੱਲ ਦਊਂਗੀ, ਹਨਾ?
ਹਾਂਜੀ ਹਾਂਜੀ,
ਅੱਜ ਹੋ ਗਏ ਕਿੰਨੇ ਦਿਨ ਹੋ ਗਏ ਬਿਨਾਂ, ਪੱਚੀ ਦਿਨ ਹੋ ਗਏ, ਉਹ ਪੈਸੇ ਨਹੀਂ ਦੇ ਰਹੀ, ਹਨਾ?
ਸਹੀ ਹੈ।
ਹੁਣ ਤੁਸੀਂ ਦੱਸੋ, ਅਸੀਂ ਮਤਲਬ ਗੱਡੀ ਰੋਕੀ, ਤੁਹਾਡੇ ਨਾਲ ਕੋਈ ਮਾਰ ਕੁੱਟ ਨਹੀਂ ਕੀਤੀ, ਕੁਛ ਨਹੀਂ ਕੀਤਾ, ਹਨਾ?
ਨਾ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲਾਂ ਬਾਤਾਂ ਮਾਰੇ, ਚਾਹ ਪਾਣੀ ਨੂੰ ਪੁੱਛਿਆ ਤੈਨੂੰ ਉੱਥੇ ਕਿੱਦਾਂ।
ਹਨਾ? ਚਾਹ ਪੀ। ਬਾਕੀ ਤੁਸੀਂ ਫੋਨ ਕਰੋ ਮੈਡਮ ਨੂੰ ਕਿ ਵੀ ਦੀ ਜੀ ਜਿਹਨੇ ਤਨਖਾਹ ਦੇਣੀ, ਉਹ ਵੀ ਗੱਡੀ ਰੋਕੀ ਹੈ ਉਹਨਾਂ ਨੇ, ਤਾਂ ਵੀ ਉਹ ਕਰ ਲਓ। ਬਾਕੀ ਤੁਸੀਂ ਸਾਡੇ ਡਰਾਈਵਰ ਭਾਈ ਹੈ, ਕੱਲ ਨੂੰ ਤੁਹਾਡੀ ਤਨਖਾਹ ਨਹੀਂ ਦਿੱਤੀ ਫਿਰ,
ਬਿਲਕੁਲ ਬਿਲਕੁਲ ਬਿਲ- ਬਿਲਕੁਲ ਬਿਲਕੁਲ, ਮੈਂ ਅਸੀਂ ਵੀ ਤੁਹਾਡੇ ਵਰਗੇ ਆ ਜੀ।
ਹਨਾ?
ਹਾਂ, ਅਸੀਂ ਵੀ ਰੋਕੂਗੇ, ਸਾਡੀ ਨਹੀਂ ਦਿੱਤੀ ਹੈਗੀ, ਅਸੀਂ ਵੀ ਰੋਕੂਗੇ, ਅਸੀਂ ਵੀ।
ਹਾਂ, ਤਨਖਾਹ ਨਹੀਂ ਦਿੱਤੀ ਤਾਂ ਇਹਨੇ ਵੀ ਬੱਚੇ ਪਾਲਣੇ, ਹਨਾ?
ਬਿਲਕੁਲ ਬਿਲਕੁਲ,
ਦੋ ਮਹੀਨੇ ਹੋਈ ਗਏ।
ਹਨਾ? ਹੁਣ ਤਾਂ ਉਹ ਲਾਰੇ ਲੱਪਾ ਵੀ ਅੱਜ ਕੱਲ ਕਰਦੀ। ਦੇਖੋ, ਉਹਨੇ ਕਿਆ ਕੀਤਾ, ਗੱਡੀ ਖੜੀ ਕਰਾਈ ਤੇ ਤੇ ਇਹਨੇ ਬੋਲਿਆ ਵੀ ਚੱਲ ਦੋ ਕੁ ਦਿਨ ਬਾਅਦ ਵੀ ਮੇਰੇ ਕੋਲ ਪੈ ਨਹੀਂ ਹੈ, ਤੇ ਮੈਂ ਦੋ ਕੁ ਦਿਨ ਬਾਅਦ ਚਲਾਂਦੀ।
ਘਰ ਨੂੰ ਭੇਜਤਾ।
ਉਹਨੇ ਗੱਡੀ ਤੇ ਤੁਸ ਤੁਹਾਡਾ ਡਰਾਈਵਰ ਰੱਖ ਲਿਆ, ਇਹਨੂੰ ਕੁਛ ਨਹੀਂ ਦੱਸਿਆ, ਨਾ ਇਹਨੂੰ ਤਨਖਾਹ ਦਿੱਤੀ।
ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ, ਜਦ ਇਹਨੇ ਬੋਲਿਆ ਵੀ ਮੈਡਮ ਜੀ ਤਾਂ ਗੱਡੀ, ਤਾਂ ਬੋਲਦੀ ਵੀ ਮੈਂ ਡਰਾਈਵਰ ਰੱਖ ਲਿਆ ਕਨੇ ਪੈਸਿਆਂ ਨੂੰ ਫੋਨ ਨਹੀਂ ਕਰਨਾ,
ਪੈਸੇ ਨੂੰ ਫੋਨ ਨਹੀਂ ਕਰਨਾ।
ਉਹ ਨਹੀਂ ਗੱਲ।
ਤਨਖਾਹ ਨੂੰ ਮੰਗਣੇ ਨੂੰ ਫੋਨ ਨਹੀਂ ਕਰਨਾ ਮੈਨੂੰ ਵੀ, ਹਨਾ? ਤਾਂ ਦਾਦਾਗੀਰੀ ਕਰ ਰਹੀ ਹੋ, ਹਨਾ? ਹੁਣ ਤਾਂ ਤੁਸੀਂ ਦੱਸਿਓ, ਹੁਣ ਅਸੀਂ ਕਿਆ ਕਰ ਸਕਦੇ?
ਭਾਈ ਤਾਂ ਇਹੀ ਕਹਿ ਰਿਹਾ, ਗੱਲ ਕਰ ਲਓ ਨਾ ਉਹਦੇ ਨਾਲ ਵੀ ਪੈਸੇ ਦੇ, ਠੀਕ ਹੈ, ਨਹੀਂ ਗੱਡੀ ਖੜਾਓ ਜਾਂ ਚੌ- ਚੌਂਕੀ ਦੇ ਵਿੱਚ, ਥਾਣੇ ਦੇ ਵਿੱਚ ਜਾ ਕੇ ਰਿਪੋਰਟ ਦੇ, ਤਾਂ ਗੱਲ ਮੁੱਕੀ ਹੈ ਜੀ, ਕੋਈ ਦਿੱਕਤ ਨਹੀਂ।
ਹਾਂ ਹਾਂ, ਜੋ ਵੀ ਹੈ, ਹਾਂਜੀ, ਹਾਂ, ਠੀਕ ਹੈ। ਅਸੀਂ ਤਾਂ ਹੀ ਮੈਂ ਤੁਹਾਡੀ ਵੀਡੀਓ ਬਣਾ ਰਿਹਾ ਵੀ ਅਸੀਂ ਕੋਈ ਤੁਹਾਡੇ ਨਾਲ ਮਾਰ ਕੁੱਟ ਨਹੀਂ ਕੀਤੀ।
ਹਾਂ, ਨਾ ਨਾ ਨਾ, ਕੋਈ ਕੋਈ ਦਿੱਕਤ ਨਹੀਂ।
ਕੱਲ੍ਹ ਨੂੰ ਤੁਸੀਂ ਬੋਲੋ ਵੀ ਜੀ ਮੇਰੀ ਗੱਡੀ ਜ਼ਬਰਦਸਤੀ ਮੇਰੀ ਗੱਡੀ ਰੋਕੀ ਇਹਨਾਂ ਨੇ, ਮੇਰੇ ਨਾਲ ਮਾਰ ਕੁੱਟ ਕੀਤੀ ਜਾਂ ਗੱਡੀ ਕੁਛ ਕੀਤਾ, ਨੁਕਸਾਨ ਕੀਤਾ, ਹਨਾ?
ਉਹ ਨਹੀਂ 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 ਨਹੀਂ, ਨਾ ਨਾ ਨਾ, ਬਿਲਕੁਲ। ਨਾ ਨਾ ਨਾ, ਕੁਛ ਨਹੀਂ, ਕੁਛ ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਕੁਛ ਨਹੀਂ।
ਇੱਦਾਂ ਕੁਛ ਨਹੀਂ ਹੈ ਨਾ, ਕੋਈ ਕੋਈ ਨੁਕਸਾਨ ਨਹੀਂ ਕੀਤਾ, ਅਸੀਂ ਪਿਆਰ ਨਾਲ ਗੱਲਬਾਤ ਕੀਤੀ, ਹਨਾ?
ਪਿਆਰ ਨਾਲ ਗੱਲ ਕਰ, ਜਾਣਦੇ ਆ ਯਾਰ ਇੱਕ ਦੂਜੇ ਸਭ ਡਰਾਈਵਰ ਭਾਈ ਆ।
ਹਾਂ, ਡਰਾਈਵਰ ਭਾਈ ਹੈ, ਹਨਾ?
ਹਾਂ, ਇੱਕ ਦੂਜੇ ਨੂੰ ਜਾਣਦੇ ਸਭ, ਸਹੀ ਗੱਲ ਹੈ।
ਇੱਦਾਂ ਕੋਈ ਆਹ ਉਹ ਨਹੀਂ ਕੀਤਾ, ਹਨਾ? ਹਨਾ? ਚਲੋ ਠੀਕ ਹੈ ਉਸਤਾਦ ਜੀ, ਹਨਾ?
ਓਕੇ ਜੀ।
ਤੁਸੀਂ ਬਾਕੀ ਫੋਨ ਕਰੋ ਮੈਡਮ ਜੀ ਨੂੰ ਹੁਣ, ਠੀਕ ਹੈ?
ਮੈਂ ਯਾਰ ਇਹਨਾਂ ਨੇ ਕਰੀ ਗੱਲ ਮੁੰਡੇ ਨਾਲ, ਉਹ ਕਹਿੰਦੇ ਘਾਹ ਘੂਹ ਨੂੰ ਗਏ ਵੀ ਕਿੱਥੇ ਨੂੰ ਗਏ ਵੇ ਆ।
ਹਾਂ, ਤਾਂ ਤੁਸੀਂ ਲਗਾਓ ਨਾ ਫੋਨ ਮੈਡਮ ਨੂੰ, ਕਿਆ ਕਹਿੰਦੀ ਮੈਡਮ ਉਹ ਪੁੱਛੋ ਭਲਾ।
ਮੇਰੀ ਉਹਦੇ ਨਾਲ ਗੱਲ ਨਹੀਂ ਹੈਗੀ, ਮੇਰੀ ਹੈਗੀ ਸਿਆਣੇ ਨਾਲ ਗੱਲ।
ਤਾਂ ਸਿਆਣੇ ਨੂੰ ਕਰ ਲਓ ਫੋਨ।
ਉਹ ਗਿਆ ਵਾ ਚੰਡੀਗੜ੍ਹ ਨੂੰ।
ਤਾਂ ਫੋਨ ਕਰੋ ਨਾ ਚੰਡੀਗੜ੍ਹ ਅਹ, ਸਿਆਣੇ ਨੂੰ।
ਇਹਦੇ ਕੋਲ ਨੰਬਰ ਹੈਗਾ ਭਾਜੀ, ਕਰਦੇ ਸੀਗੇ ਫੋਨ।
ਹਾਂ, ਕਰੋ ਫੋਨ।
ਕਰ ਵੀ ਕਰ
ਇਹ ਤੁ- ਤੁਸੀਂ ਕਰੋ ਉਸਤਾਦ ਜੀ ਆਪਣੇ ਫੋਨ ਤੇ।
ਆ ਮੇਰੇ।
ਹਾਂ, ਸਪੀਕਰ ਔਨ ਕਰ ਦੇ।
डायल किया गया नंबर अभी व्यस्त है, कृपया कुछ समय पश्चात प्रयास करें।
ਸਪੀਕਰ।
ਹਾਂਜੀ,
यार।
ਇਹ ਕਹਿੰਦੇ ਵੀ ਪੈਸੇ ਕਦ ਦੇਣੇ ਆ, ਵੀ ਅੱਜ ਦੇਣੇ ਆ, ਹੁਣ ਦੇਣੇ ਆ ਜਾਂ ਕੱਲ੍ਹ ਨੂੰ ਦੇਣੇ ਆ, ਕਦ ਦੇਣੇ ਆ, ਵੀ ਤਾਂ ਗੱਡੀ ਆਉਣ ਦੇਣੀ ਆ, ਅਸੀਂ ਨਹੀਂ ਗੱਡੀ ਖੜਾ ਕੇ ਰੱਖਣੀ ਅਸੀਂ।
कोई नहीं, मैं बोलती हूँ पापा जी को ना।
ਠੀਕ ਹੈ ਜੀ।
आज नीचे ही है, रोके हुए है।
ਹਾਂਜੀ ਹਾਂਜੀ, ਰੋਕੇ ਵੀ ਭਰਾੜੀ।
ਚਾਹ ਪੀ ਰਿਹਾ ਬੋਲ।
कोई बात नहीं, मैं करती हूँ फोन पापा जी को, खुद करेंगे थाने में भी फोन।
ਕਰੋ ਕਰੋ।
ਠੀਕ ਹੈ ਜੀ।
हेलो,
हाँ जी, हाँ जी।
कौन बोल रहा है?
ਬੋਲੋ, ਡਰਾਈਵਰ ਬੋਲ ਰਹਾ ਹੂੰ।
बोलो, ड्राइवर बोल रहा हूँ।
ड्राइवर ड्राइवर के पास दो जो गाड़ी चला रहा।
ਭਾਈ
ਹਾਂਜੀ ਅੰਕਲ ਜੀ।
हाँ, गाड़ी लेके जा, ठीक है ना?
ਹਾਂਜੀ।
मैंने को बोल दिया भाई, जो तेरा हिसाब किताब है, घर में आओ, हमने लेना है तो हम लेंगे, तेरे को देना है तेरे को देंगे।
ਠੀਕ ਹੈ ਜੀ।
ठीक बात है कि नहीं?
ਠੀਕ ਹੈ ਜੀ, ਠੀਕ ਹੈ ਜੀ।
ਹਮਨੇ ਨਹੀਂ ਆਣਾ ਘਰ ਮੇ ਆਏ ਨਹੀਂ ਆਣਾ ਤਾਣੇ ਗੱਡੀ ਪਰ ਰੱਖਿਆ, ਅਸੀਂ ਨਹੀਂ ਆਣਾ ਘਰ, ਸਾਡੀ ਤਨਖਾਹ ਪਾਓ।
ਠੀਕ ਠੀਕ ਹੈ, ਮੈਂ ਬੋਲਦਾ ਜੀ। ਭਾਜੀ, ਇਹ ਬੋਲ ਰਹੇ ਆ ਵੀ ਘਰੇ ਆ ਕੇ ਤਨਖਾਹ ਲੈ ਰਹੇ ਹੋ।
ਉਹ ਘਰੇ ਕੋਨੇ ਨਹੀਂ ਮੈਂ ਆਣਾ ਯਾਰ।
ਗੱਡੀ ਤੇ ਰੱਖਿਆ ਉਸ ਦਿਨ ਘਰੇ ਆਏ ਥੇ? ਜਿਸ ਦਿਨ ਗੱਡੀ ਤੇ ਰੱਖਿਆ ਉਸ ਦਿਨ ਘਰੇ ਆਏ ਥੇ?
तेरे को अगर कोई नाजायज तंग करता है ना तो मेरे को बताना, और बाकी तू गाड़ी लेके जा।
ਇਹ ਮਨਾ ਕਰਦੇ ਆ ਬਾਬੂ ਜੀ, ਕਹਿੰਦੇ ਪਹਿਲਾਂ ਪੈਸੇ ਦੱਸੋ ਵੀ ਕਦ ਦੇਣੇ ਆ, ਵੀ ਜਦ ਤੱਕ ਨਹੀਂ ਸੀ ਗੱਡੀ ਜਾਣ ਦੇਣੀ।
आपका कोई मैटर नहीं है, आपका कोई मैटर, आप गाड़ी चला रहे हैं, आप गाड़ी चलाओ।
ਕੱਲ ਨੂੰ ਮੇਰੇ ਨਹੀਂ ਦੋ ਫਿਰ।
ਉਹ ਤਾਂ ਸਹੀ ਹੈ ਜੀ, ਫਿਰ ਇਹ
कल को आप मेरे नहीं देंगे फिर।
ਇਹ ਕਹਿੰਦੇ ਪਹਿਲਾਂ ਪੈਸੇ ਦਿਓ ਵੀ ਤਾਂ ਕਰਕੇ ਗ- ਗੱਡੀ ਜਾਣ ਦੇਣੀ ਨਹੀਂ, ਉਰੇ ਗੱਡੀ ਖੜੀ ਹੈ।
ਉਹ ਗੱਡੀ ਤੇ ਤਾਂ ਗੱਲ ਨਹੀਂ ਹੋਈ ਯਾਰ।
ਕਦ ਕਦ ਦੇਣੇ ਪੈਸੇ?
ਪੈਸੇ ਕਦ ਦੇਣੇ ਆ ਵੀ ਇਹ ਕਹਿੰਦੇ ਪੈਸੇ ਅੱਜ ਦੇਣੇ ਆ, ਕੱਲ੍ਹ ਨੂੰ ਦੇਣੇ ਆ, ਦਸ ਦਿਨ ਦੇਣੇ ਆ, ਅਸੀਂ ਗੱਡੀ ਭੇਜ ਦਿੰਦੇ ਆ।
मैं गलत बोल रहा हूँ इसको? आप ये बताओ।
ਘਰ में ਨਹੀਂ ਆਣਾ, ਬੋਲੇ ਗੱਡੀ ਤੇ ਰੱਖਿਆ ਉਸ ਦਿਨ ਘਰੇ ਆਏ ਥੇ?
ਹਾਂਜੀ ਹਾਂਜੀ, ਉਹ ਤਾਂ ਫਿਰ ਤਾਂ ਗੱਲ ਹੈ ਇਹ ਵੀ ਹੁਣ ਤਾਂ ਗੱਡੀ ਚਲਾ ਰਹੇ ਹੈ, ਗੱਲ
ਘਰੇ ਆਏ ਥੇ।
ਹੈਲੋ।
ਕਰੋ ਤੁਸੀਂ ਆਪ।
फालतू की बातें क्यों कर रहा है ये?
फालतू बात नहीं है अंकल जी, घर उस दिन आप क्या मेरे को घर लेने आए थे?
जिस दिन रखा था।
रखा था आपने।
हमारी तू देखो, मेरी बात सुन, ज्यादा बात नहीं करना, और ड्राइवर के साथ अगर कोई ना जाए।
ऐसा ही अंकल जी ना, ज्यादा दादी दादागिरी नहीं आप किया करो।
ਅਸੀਂ ਨਹੀਂ ਡਰਾਈਵਰ ਨਾਲ ਕੁਛ ਨਹੀਂ।
ਅਸੀਂ ਨਹੀਂ ਕੀਤੇ ਤੁਹਾਡੇ ਡਰਾਈਵਰ ਨਾਲ ਕੁਛ ਨਹੀਂ।
ਵੀਡੀਓ ਬਣਾ ਰਹੇ ਅਸੀਂ ਪੂਰੀ।
गाड़ी के साथ फालतू हरकत की तो देखना कहीं देने का देना पड़ता है।
बोल बोले वीडियो बना रही वीडियो बन रही है पूरी, बोल दे।
ਉਹ ਚੱਲ कोई चक्कर नहीं है।
हाँ, बोले इसको।
वीडियो बना रहा हूँ मैं भी, कोई बात नहीं।
रिकॉर्डिंग विद वीडियो।
विद रिकॉर्डिंग कर रहा हूँ, ठीक है।
क्या तू जो मर्जी कर, हम कोई तेरे को बदतमीजी नहीं बोल रहे।
हाँ, तो बस ठीक है, हमने भी नहीं बोला।
ठीक है, आपने नहीं देनी है पेमेंट तो आपकी।
कर रिकॉर्डिंग कर, जैसे मर्जी कर।
हाँ।
ठीक है, अगर तेरा हिसाब किताब है तो घर में आओ।
मैंने नहीं
घर कौन है? नहीं, मैंने नहीं आना घर में।
हाँ।
नहीं आना तो फिर।
हाँ।
ਹੈਲੋ।
हाँ जी।
ਹਾਂਜੀ ਸਰ, ਇਹ ਗੱਡੀ ਰੋਕੀ ਵੀ ਉਹਦੇ ਭਰਾੜੀ ਜੀ।
ਤਨਖਾਹ ਦੇਣੀ।
किसने?
ਡਰਾਈਵਰ ਸੀਗਾ ਪਹਿਲੇ ਉਹ ਹੈ ਤੇ ਇੱਕ ਦੋ ਬੰਦਾ ਹੋਰ ਜਿਹਨੇ ਤੇਲ ਤੂਲ ਪਾਇਆ ਹੋਣਾ ਗੱਡੀ ਦੇ ਵਿੱਚ, ਤੁਹਾਡੀ ਗੱਡੀ ਖੜੀ ਹੋਣੀ ਕਿਤੇ ਉਰੇ ਹਵਾ ਲੈ ਕੇ। ਇਹ ਕਹਿੰਦੇ ਤਨਖਾਹ ਨਹੀਂ ਦਿੱਤੀ, ਡੀਜ਼ਲ ਦੇ ਪੈਸੇ ਨਹੀਂ ਦਿੱਤੇ ਹੈਗੇ।
ਡੀਜ਼ਲ ਦੇ ਦਿੱਤੇ ਪੇਮੈਂਟ।
ਆਹ ਕਦ ਕਦ ਦੇਣੇ ਪੈਸੇ ਵੀ ਲਾਲੇ ਨੂੰ ਗੱਲ ਕਰੋ ਵੀ ਕਦ ਤਨਖਾਹ ਦੇਣੇ, ਨਹੀਂ ਅਸੀਂ ਗੱਡੀ ਉਰੇ ਖੜੀ ਰੱਖਣੀ ਉਰੇ।
गाड़ी खड़ी रख तो वो कोई बात नहीं, तेरे को इसका जो हर्जाना है वो देना पड़ेगा, वो तो कोई बात नहीं, ਗੱਡੀ तो रोक के रख ले।
ਅੱਛਾ ਜੀ।
ਦੇਣੀ ਨਾ।
हाँ।
ਕੁਝ ਪੇਮੈਂਟ
ਪੇ ਪੇਮੈਂਟ ਦੇਣੀ ਹੈ ਇਹਨਾਂ ਦੀ? ਕਿਆ ਕਹਿੰਦੇ ਕਿ ਕਿੰਨੇ ਆ, ਕਿਆ ਹਿਸਾਬ ਕਿਤਾਬ ਹੈ ਜੀ? ਇਹ ਤਾਂ ਕਹਿੰਦੇ ਪੇਮੈਂਟ ਆ, ਕਹਿੰਦੇ ਸਾਡੀ ਰਹਿੰਦੀ।
यार पेमेंट का तो देखो, मेरी बात सुनो।
हाँ जी।
मैंने तेरे को भी प्यार से समझाया था, इसको भी प्यार से समझाया था।
ਹਾਂਜੀ। ਹਾਂਜੀ।
अकड़ से तो कोई काम नहीं होगा।
ਸਹੀ ਗੱਲ ਹੈ ਜੀ।
है?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ये दादागिरी से काम चलेगा?
ਦੋ ਮਹੀਨੇ ਕਿ ਨਹੀਂ?
ਠੀਕ ਹੈ।
नहीं, दादागिरी से काम चलेगा?
ਹਾਂ- ਹਾਂਜੀ, ਅ, ਦਾਦਾ ਦਾਦਾਗਿਰੀ ਤਾਂ ਵੀ ਕੋਈ ਨਹੀਂ ਕਰ ਰਹੇ ਹੈਗੇ। ਮੈਨੂੰ ਰੋਕਿਆ ਇਹਨਾਂ ਨੇ, ਮੈਂ ਭਾਈ ਗੱਡੀ ਰੋਕਦੀ ਕਿ ਚਾਹ ਪਾਣੀ ਪੁੱਛਿਆ, ਮੈਨੂੰ ਚਾਹ ਪਿਲਾਈ ਹੈ। ਰੋਟੀ ਨੂੰ ਪੁੱਛਦੇ ਆ, ਕਹਿੰਦੇ ਰੋਟੀ ਪਾਣੀ ਖਾਣਾ ਭਾਈ, ਰੋਟੀ ਲਿਆ ਦਿੰਦੇ ਆ ਅਸੀਂ ਘਰ ਤੇ। ਕਹਿੰਦੇ ਸਾਡੀ ਤਨਖਾਹ ਨਹੀਂ ਦੇ ਰਹੇ ਹੈਗੇ ਵੀ।
ਨਹੀਂ ਤੇ ਤੈਨੂੰ ਤੂੰ ਪਛਾਣਦਾ ਥਾ, ਫਿਰ ਗੱਡੀ ਕਾਹਨੂੰ ਰੋਕੀ ਤਾ ਇੱਥੇ?
ਗੱਲ ਕਰਨੇ।
ਉਹ ਚੱਲਦੀ ਗੱਡੀ ਸੀਗੀ ਜੀ, ਮੋਹਰੇ ਆ ਕੇ ਮੋਟਰਸਾਈਕਲ ਲਾ ਕੇ ਇਹਨਾਂ ਨਾਲ ਰੋਕੀ ਗੱਡੀ।
ਅੱਛਾ।
ਹਾਂ, ਇਹ ਕਹਿੰਦੇ ਵੀ ਤਨਖਾਹ ਨਹੀਂ ਦੇ ਰਹੇ, ਵੀ ਦੱਸੋ ਕਿਆ ਕਰਨਾ, ਵੀ ਗੱਲ ਕਰੋ ਵੀ ਕਦ ਦਊਂਗੇ ਤਨਖਾਹ, ਕਦ ਨਹੀਂ ਦਊਂਗੇ ਸਾਡੀ।
ਗੱਡੀ ਰੋਕ ਬੋਲ, ਤੂੰ ਗੱਡੀ ਰੋਕ ਲੈ।
ਅੱਛਾ।
हाँ, कोई बात नहीं।
ਹਾਂਜੀ।
तू ਗੱਡੀ रोकने का उनको पावर है?
ਅੱਛਾ।
ਦੇਣੀ ਕਿ ਨਹੀਂ ਦੇਣੀ ਕੁਛ?
नहीं।
ਹਾਂਜੀ।
ਗੱਡੀ ਰੋਕਣੇ ਦੀ उनको पावर है?
ਗੱਡੀ ਥੋੜੀ ਰੋਕ ਰਹੇ ਬੋਲ ਰਹੇ हैं।
ਹਾਂਜੀ ਹਾਂਜੀ।
ਗੱਡੀ ਰੋਕਣੇ ਦੀ ਉਹਨੂੰ ਪਾਵਰ ਹੈ?
ਉਦੋਂ ਹੁਣ ਕਿਆ ਕਹਿ ਸਕਦੇ, ਪਾਵਰ ਤਨਖਾਹ ਦੀ ਗੱਲ ਕਰਦੇ ਤੇ ਉਹਦਾ ਕਹਿੰਦੇ ਕਹਿੰਦੇ ਵੀ।
ਤਨਖਾਹ ਦੇਤੀ ਇਹਨੂੰ।
ਹਾਂਜੀ।
ਕਾਹਦੀ ਤਨਖਾਹ ਲੈਣੀ, ਫਿਰ ਗੱਡੀ ਰੋਕਣੇ ਦਾ ਉਹਦਾ ਕੀ ਮਤਲਬ ਬਣਦਾ?
ਹਾਂ।
ਇੱਕ ਬਾਤ ਹੀ।
ਹਾਂ, ਉਹ ਤੋਂ ਤਨਖਾਹ ਦੇਣੀ ਹੈ ਤਾਂ ਗੱਡੀ ਭੇਜ ਦੇਣੀ ਹੈ ਜੀ। ਕਹਿੰਦੇ ਗੱਡੀ ਭੇਜ ਦਿੰਦੇ ਵੀ ਐਂ ਪੁੱਛ ਲਓ ਉਹਨਾਂ ਦੇ ਵੀ ਤਨਖਾਹ ਦੇ- ਕਰ ਦਿੰਦੇ ਐ।
मेरी बात करा इससे।
ਨਾ, ਠੀਕ ਹੈ ਸਰ, ਕਰ ਲਓ।
हेलो।
हाँ, हेलो।
नमस्कार अंकल जी।
नमस्कार।
कैसे हो?
बस ठीक है। तू क्या है, ਗੱਡੀ क्यों रोकी था?
वो अंकल जी, मैंने बोला इसको फोन कर ले लाला को भी, पेमेंट पेमेंट तो लो मेरी।
नहीं, ਗੱਡੀ रोकने का तेरा क्या हक है?
तो मैं ਗੱਡੀ थोड़ी खा रहा हूँ आपकी, खा रहा हूँ गाड़ी को?
तेरा ਗੱਡੀ ਲੋਡ है ना?
गाड़ी लोड है, चाय पीने के लिए रुका है।
अच्छा।
हाँ, बाकी आपको कॉल की भी पे, पेमेंट के लिए भी कब तक डालेंगे आप?
ये नहीं है, ਗੱਡੀ रोकने का तेरा कोई तुक नहीं बनता। ਗੱਡੀ ਰੋਕੀ ਨਾ।
ਉਹ ਮੈਂ ਕਿਹੜੀ ਗੱਡੀ ਤੁਹਾਡੀ ਘਰ ਨੂੰ ਲੈਣੀ ਆਪਣੇ?
ਉਹ ਘਰ ਨੂੰ ਆਸੀ ਘਰ ਨੂੰ ਨਹੀਂ ਨਾ, ਆਸੀ ਘਰ ਨੂੰ ਨਹੀਂ ਨਾ।
ਤੇ ਮੈਂ ਘਰ ਦਾ ਮਾਲ ਢੋਇਆ ਇਹਦੇ ਚ, ਤਨਖਾਹ ਕਦੀ ਦੇਣੀ ਤੂੰ ਦੱਸੋ ਇਹਦਾ ਬਸ ਮਰਨੇ ਦੋ।
मेरी बात सुन।
हाँ जी।
ये तूने अकड़ाई से बात करनी।
वो आकर थोड़ी कर रहा हूँ अंकल जी, मैं प्यार से बोल रहा हूँ आपको।
तूने ਗੱਡੀ के ਮੂਹਰੇ मोटरसाइकिल क्यों लगाई?
ਕੋਈ ਮੋਟਰਸਾਈਕਲ ਨਹੀਂ ਲਾਇਆ।
कोई मोटरसाइकिल नहीं लगाया, हाँ, हाथ मारा इसको, ये रुक गया बेचारा।
ये ये जो ड्राइवर बोल रहे हैं, झूठ बोल रहे हैं?
ਪੁੱਛ ਲਓ, ਪੁੱਛ।
पूछ लो।
ਹੈਲੋ।
ਲਗਾਇਆ ਗੱਡੀ ਦੇ ਅੱਗੇ?
मोटरसाइकिल लगाया?
ਮੋਟਰਸਾਈਕਲ ਬਾਬੂ ਗੱਡੀ ਅੱਗੇ ਥੋੜਾ ਲਾਇਆ, ਕੋਲ ਲਿਆ ਕੇ ਰੋਕਿਆ ਇਹਨਾਂ ਨੇ। ਕਹਿੰਦੇ ਸਾਈਡ ਤੇ ਗੱਡੀ ਲਾ ਵੀ ਅਸੀਂ ਤਨਖਾਹ ਲੈਣੀ ਹੈ ਬਸ। ਮੋਰੇ ਮੂਰੇ ਨਹੀਂ ਲਾਇਆ ਮੋਟਰਸਾਈਕਲ। ਮੈਂ ਤੁਹਾਨੂੰ ਕਹਿੰਦਾ ਵੀ ਇਹਨਾਂ ਨੇ ਸਾਈਡ 'ਤੇ ਖੜ ਕੇ ਮੋਟਰਸਾਈਕਲ ਖੜਾ ਕੇ ਹੱਥ ਮਾਰਿਆ, ਮੈਂ ਗੱਡੀ ਰੋਕ ਲਈ।
नहीं, वो ठीक है, पर ਮੂਹਰੇ इन्होंने मोटरसाइकिल लगाई?
नहीं।
ਨਹੀਂ ਨਹੀਂ, ਮੋਹਰੇ ਨਹੀਂ ਲਾਈ, ਸਾਈਡ ਤੇ ਲਾ ਲਾ ਕੇ ਖੜਾ ਕੇ ਨਾ ਮੋਟਰਸਾਈਕਲ ਇਹਨਾਂ ਨੇ ਹੱਥ ਮਾਰਿਆ ਮੈਨੂੰ।
अच्छा।
ਹਾਂ, ਹਾਕ ਮਾਰੀ ਉਸਤਾਦ, ਗੱਡੀ ਰੋਕ ਵੀ।
ਮੂਹਰੇ ਕਾਹਨੂੰ ਲਾਣੀ ਬੋਲ।
ਮੋਰੇ ਨਹੀਂ ਲਾਇਆ ਹੈਗਾ, ਫਿਰ ਮੈਂ ਗੱਡੀ ਸਾਈਡ ਦੇ ਉੱਤੇ ਗੱਡੀ ਗੱਡੀ ਲਾਈ ਹੈ, ਉਹ ਹੋਟਲ ਕੋਲ ਉੱਥੇ ਆ ਗਈ।
अच्छा, तो
ਫਿਰ ਕਹਿੰਦੇ ਲਾਲਾ ਜੀ ਨਾਲ ਗੱਲ ਕਰਾਓ ਵੀ ਤਨਖਾਹ ਲੈਣੀ ਆ ਅਸੀਂ, ਡੀਜ਼ਲ ਡੂਜ਼ਲ ਪਾਇਆ ਵਾ, ਕਿਆ ਹਿਸਾਬ ਕਿਤਾਬ ਆ, ਕਿਆ ਤਨਖਾਹ ਦਾ ਏ।
वो हमारे से बात करेगा, आपको रोकने का कोई हक नहीं है।
हाँ जी।
ਦੇਣੀ।
ਹਾਂ।
ਕਦੀ ਦੇਣੀ?
मतलब बनता है।
ਠੀਕ ਹੈ ਜੀ, ਆ ਕਰ ਲਿਓ ਉਸਤਾਦ, ਗੱਲ ਕਰ ਲਿਓ।
सुनो अंकल जी, कब तक डालेंगे पेमेंट भाई?
मेरी बात सुनो।
मैंने भी बच्चे पालने हैं अपने, दो महीने लगाए।
ਅਸੀਂ क्या ਅਸੀਂ ਪੇਟ ਚ ਲੱਤ ਮਾਰੀਏ?
हैं?
ਅਸੀਂ ਪੇਟ ਚ ਲੱਤ ਮਾਰੀਏ ਆਪਣੇ ਚ?
ਨਾ ਤਾਂ।
ना, मैं मार लूं अपने पेट च ਲੱਤ।
ਫ੍ਰੀ ਚ ਚਲਾਣੇ ਜੀ ਇਹ ਗੱਡੀਆਂ।
हाँ।
मेरी बात सुन।
ना, मैं मार लूं अपने पेट च ਲੱਤ।
नहीं, तेरे को पेट में लात मारने के लिए बोला हमने?
नहीं तो अब बस अभी आपने बोली।
ਸੈਲਰੀ ਕਦ ਦੇਣੀ?
हम्म।
ਤਨਖਾਹ ਕਦ ਦੇਣੀ?
मैंने कोई तेरे को गाली दी?
तो मैंने भी थोड़ी अंकल जी आपको गाली दी, प्यार से बोल रहा हूँ। आपने बोला मैं पेट में लात मार लूं।
नहीं, आपने बोला ना कि आपने बच्चे पालने, हमने नहीं बच्चे पालने।
ठीक है।
तो चलो, आपके पास जॉब है, सब कुछ है, मेरे पास कोई जॉब नहीं है, ठीक है, कमाया नहीं मैंने।
पूछे मेरी बात तूने जो हमारे साथ
कमाई नहीं की, खड़ी रही ਗੱਡੀ।
नहीं, आपको मेरा काम ठीक नहीं लगा था, वो तो आपने पहले महीने में रोक लेना था, बेटा गाड़ी साइड में खड़ी कर दे, तू तू ठीक नहीं चला रहा है, ऐसा कर रहा है, वैसा कर रहा है।
दो महीने चलाई गाड़ी।
दो महीने मैंने ग्यारहवें महीने से आपकी गाड़ी में चढ़ा, ठीक है, जनवरी महीने में मैं आपकी गाड़ी छोड़ रहा हूँ है, बीस तारीख को आप बोल रहे हो भाई पेमेंट के लिए फ़ोन नहीं करना, कुछ नहीं करना, ये कोई बात बनती है?
उस्ताद, बात सुन उस्ताद, मेरी बात सुन रहा है या नहीं सुन रहा?
हाँ हाँ सुन रहा हूँ।
तेरे को क्या समझाया था मैंने?
बोलो, मैंने क्या किया?
मैंने क्या समझाया था आपको?
क्या समझा बोलो।
बोलो।
मैंने क्या समझाया था जिस दिन तेरे को बोला, हाथ जोड़े थे भाई, जब भी जो बात होगी हम खुद तेरे को फोन करेंगे, बोला था।
कब भाई कमीना होएगा?
तो अंकल जी, आप एक महीने से ऊपर हो गया, दो महीने हो गए।
बात सुन ले, बात बात सुन ले और कोई भी
कुछ भी आप थोड़े बहुत मेरे को डालते भी, बेटा ये ले ले, बाकी तेरे को बाद में डाल देंगे हम, ठीक है, तब भी बात बनती है।
बात सुनो सुनो, तू घर में आओ और तेरे से हमारे साथ बैठ के बात कर।
मैंने क्यों आना घर में? जो मेरी
वो नहीं, मैंने थोड़ी आना अंकल जी, अब घर में आता रहूं मैं बार बार, उस दिन नहीं आया था।
सैलरी दो मेरी।
अगर तेरे पैसे बनते तो तू पैसे लेने क्यों नहीं आएगा?
क्यों सैलरी?
वो तो आप डाल भी सकते हो गूगल पे में।
नहीं, मैं नहीं डालूंगा गूगल पे। अगर तेरा हिसाब बनता तो घर में आ।
क्यों?
और उस दूसरे को साथ को मैं नहीं बोला था।
दो महीने
मैंने दो महीने गाड़ी नहीं चलाई आपकी।
अरे, गाड़ी नहीं चलाई तूने मेरी।
है जी?
गाड़ी तेरे को चलाई तूने, हमने पेमेंट दे दी है तेरे को।
दे दी, ये प्रूफ क्या है?
बट तेरे पास क्या प्रूफ है मैं नहीं दी है?
मेरे पास।
मेरे पास प्रूफ है, नहीं दी है।
तेरे पास, हमारे पास भी प्रूफ है।
चलो ठीक है तो, है ना।
तूने सुन, अगर फालतू की बात करनी तो फालतू की बात मैं मत पड़ना मेरे साथ, ठीक है?
मेरी तनख्वाह।
प्यार से बात करनी तो प्यार से।
मैं नहीं बोल रहा हूँ आपको कुछ नहीं, ठीक है, मैंने तो कुछ नहीं, मतलब मेरी पेमेंट दे दो।
तो सुन, तू कभी पुलिस स्टेशन से फोन कर रहा है, कभी दूसरे उस्ताद से फोन कर रहा है, आज तूने
ओ अंकल जी, पैसे देने हैं मैंने उनके भी, लोगों के उधार किया है।
अरे, हमने भी तो उधार किया, हमने भी तो गाड़ी का लो- लोन पे गाड़ी उठाई है, कर्जा देना है लोगों का।
नहीं चलाई नहीं है मैंने गाड़ी, ऐसा बताओ आप, मैंने नहीं चलाई।
गाड़ी के गाड़ी के सुन, गाड़ी और बात सुन, गाड़ी के टैक्स भरने हैं, है रोड टैक्स भरना है और हर एक चीज क्या नहीं देना है हमने, क्या नहीं करना है हमने गाड़ी का है।
ਤਨਖਾਹ ਨਹੀਂ ਦੇਣੀ, ਕਮਾਈ ਨਹੀਂ ਹੈ ਪੈਸੇ ਕਮਾਈ ਨਹੀਂ ਹੈ ਚਲ ਮੂੰਹ ਤੇ ਬੁਲਾ ਦੇਣੇ।
अब तेरा तेरा ही घर पूरा करना हमने।
चलो मेरा तो बहुत कर दिया पूरा, क्या किया मेरा पूरा आपने?
ਤਨਖਾਹ ਦੇ, ਤਨਖਾਹ ਹੀ ਦੇ ਨਾ।
खर्चा आपके पास टाइमली नहीं होता था,
हमारे पास तो कुछ भी नहीं होता था यार,
ਉਹ
है ना?
हमारे पास तो कुछ भी नहीं होता था।
ਮੇਰੀ ਤਨਖਾਹ ਦੇ।
आधा खर्चा आपने जाती बारी देना, आधा आती बारी देना।
बात सुन ले, बात सुन ले मेरे से, तेरे को तेरे को मैंने उस दिन भी बोला था, आज भी बोल रहा हूँ, ठीक है? घर में आओ, आपका हिसाब किताब है, हम करेंगे
ਮੈਂ ਨਹੀਂ ਆਣਾ ਘਰ में।
वो अंकल जी मैंने थोड़ी आना घर में,
जो लेन देना होगा।
हाँ, मेरी सैलरी लाओ,
आप मेरे ऊपर उल्टा केस बना दे उधर आके फिर।
मेरी सैलरी दो, तनख्वाह।
ऐसा नहीं होता, इतने बेईमान नहीं हम तेरी तरह,
हैं?
अच्छा, हम भी
हम तेरी तरह बेईमान नहीं है।
मैं नहीं हूँ बेईमान तो ठीक है,
सुन, हम हम ऐसे नीत के आदमी हैं।
आप बेईमान ही हो तब और क्या हो। आपने दो तीन महीने हो गए आपने पेमेंट नहीं डाली।
मेरी बात सुन, ये तूने ज्यादा बातें करनी मेरे से, सुन, ये बेईमान,
हम्म
बुला देनी भी तनख्वाह मुआ ते बुला सिर्फ।
तूने क्या क्या बदलफ्जी बोली मेरे को, तूने क्या क्या बदलफ्जी बोली,
तो चलो आपका ऊपर वाला देखेगा फिर।
मेरी तनख्वाह
बात सुन, क्या क्या बदलफ्जी बोली है?
सैलरी का भी दे।
देनी है आपने सैलरी की नहीं देनी, बस मैं क्लियर बात पूछ रहा हूँ।
मैंने बोला तू घर में आओ, तेरा
मैंने नहीं आना घर
घर में
हिसाब है, हम तेरा
में,
नहीं आना अंकल जी मैंने,
देंगे, हमारा होगा हम लेंगे, तेरा होगा तेरे को देंगे।
मैंने क्या करना, रिश्ता करना घर और क्या। मैंने नहीं आना घर में।
नहीं घर घर में नहीं मैं आऊँगा नहीं, ठीक है
मैंने हाँ
नहीं आएगा तो अपने घर में बैठा रहे, बाकी फालतू बात नहीं करना।
तो ठीक है, मेरी सैलरी दो मेरी।
ठीक है, तो सैलरी नहीं देनी तो देख लूँगा, मर्जी करो अपनी।
हाँ।
ਲੈ।